ਸ਼੍ਰੀ ਵਾਹਿਗੁਰੂ ਸਾਹਿਬ ਜੀ ਗਉੜੀ ਮਹਲਾ ਪਹਿਲਾ ਐਸੋ ਦਾਸ ਮਿਲੈ ਸੁਖ ਹੋਈ ਦੁਖ ਵਿਸਰੈ ਪਾਵਹਿ ਸਚ ਸੋਈ ਦਰਸਨ ਦੇਖ ਪਈ ਮਤ ਪੂਰੀ ਅਠ ਸੱਠ ਮੱਜਨ ਚਰਨਹਿ ਧੂਰੀ ਰਹਾਉ ਨੈਤਰ ਸੰਤੋਖੇ ਏਕ ਲਿਵ ਤਾਰਾ ਜੇਹਵਾ ਸੂਚੀ ਹਰ ਰਸ ਸਾਰਾ ਸੱਚ ਕਰਨੀ ਅਬ ਅੰਤਰ ਸੇਵਾ ਮਨ ਤ੍ਰਿਪਤਾਸਿਆ ਅਲਖ atheਵਾ ਜਹ ਜਹ ਦੇਖੋ ਤਹ ਤਹ ਸਾਚਾ ਬਿਨ ਬੂਝੇ ਝਗਰਤ ਜਗ ਕਾਚਾ ਘੁਰ ਸਮਝਾਵੇ ਸੋਜੀ ਹੋਈ ਗੁਰਮੁਖ ਵਿਰਲਾ ਬੂਝੈ ਕੋਈ ਕਰ ਕਿਰਪਾ ਰਖ ਰਖਵਾਲੇ ਬਿਨ ਬੂਝੇ ਪਸੂ ਭਏ ਬੇਤਾਲੇ ਗੁਰ ਕਹਿਆ ਅਵਰ ਨਹੀਂ ਦੂਜਾ ਕਿਸ ਕਹਉ ਦੇਖ ਕਰੋ ਅਨ ਪੂਜਾ ਸੰਤ 헤ਤ ਪ੍ਰਭ ਤ੍ਰਿ ਭਵਨ ਤਾਰੇ ਆਤਮ ਚੀਨੈ ਸੋ ਤਤ ਵਿਚਾਰੇ ਸਾਚਿ ਰਿਦੈ ਸਚ ਪ੍ਰੇਮ ਨਿਵਾਸ ਪ੍ਰਣਵਤ ਨਾਨਕ ਹਮਤਾ ਕੇ ਦਾਸ ਗਾਉੜੀ ਮਹੱਲਾ ਪਹਿਲਾ ਬ੍ਰਹਮੈ ਗਰਭ ਕੀਆ ਨਹੀਂ ਜਾਣਿਆ ਬੇਦਕੀ ਵਿਪਤ ਪਾੜੀ ਪਛਤਾਨਿਆ ਜਹ ਪ੍ਰਭ ਸਿਮਰੇ ਤਹੀ ਮਨ ਮਾਨਿਆ ਐਸਾ ਗਰਬ ਬੁਰਾ ਸੰਸਾਰੈ ਜਿਸ ਗੁਰ ਮਿਲੈ ਤਿਸ ਗਰਬ ਨਿਵਾਰ ਰਹਾਉ ਬਲ ਰਾਜਾ ਮਾਇਆ ਅਹੰਕਾਰੀ ਜਗਨ ਕਰ ਬਹੁ ਭਾਰ ਅਫਾਰੀ ਬਿਨ ਗੁਰ ਪੁੱਛੇ ਜਾਏ ਪਿਆਰੀ ਹਰੀ ਚੰਦ ਦਾਨ ਕਰ ਜਸ ਲੇਵੈ ਬੇਨਗੁਰ ਅੰਤ ਨ ਪਾਏ ਅਭੇਵੈ ਆਪ ਭੁਲਾਏ ਆਪੇ ਮਤ ਦੇਵੇ ਦੁਰਮਤ ਹਰਣਾਖਸ਼ ਦੁਰਾਚਾਰੀ ਦੁਰਮਤ ਹਰਣਾਖਸ਼ ਦੁਰਾਚਾਰੀ ਪ੍ਰਭ ਨਾਰਾਇਣ ਗਰਭ ਪ੍ਰਹਾਰੀ ਪ੍ਰਹਿਲਾਦ ਉਧਾਰੇ ਕਿਰਪਾ ਧਾਰੀ ਭੂਲੋ ਰਾਵਣ ਮੁਗਧ ਅਚੇਤ ਲੂਟੀ ਲੰਕਾ ਸੀਸ ਸਮੇਤ ਗਰਬ ਗਿਆ ਬਿਨ ਸਤਗੁਰ ਹੇਤ ਸਹਸ ਬਾਹੋ ਮਦ ਕੀਟ ਮਹਿ ਖਾਸਾ ਹਰਣਾ ਖਸ ਲੈ ਨਖੋ ਬਿਦਾਸਾ ਦੇਤ ਸੰਘਾਰੇ ਬਿਨ ਭਗਤ ਅਬੇ ਆਸਾ ਜਰ ਆਸੰਧ ਕਾਲ ਜਮਨ ਸੰਘਾਰੇ ਰਕਤ ਬੀਜ ਕਾਲ ਨੇਮ ਬਿਦਾਰੇ ਦੇਤ ਸੰਘਾਰ ਸੰਤ ਨਿਸਤਾਰੇ ਆਪੇ ਸਤਿਗੁਰ ਸਬਦ ਵਿਚਾਰੇ ਦੂਜੇ ਭਾਏ ਦੇਤ ਸੰਘਾਰੇ ਗੁਰਮੁਖ ਸਾਚ ਭਗਤ ਨਿਸਤਾਰੇ ਬੂਡਾ ਦੁਰਜੋਦਨ ਪਤ ਖੋਈ RAM ਨਾ ਜਾਣਿਆ ਕਰਤਾ ਸੋਈ ਜਿਨ ਕੋ ਦੁਖ ਪਚੈ ਦੁਖ ਹੋਈ ਜਨ ਕੋ ਦੁਖ ਪਚੈ ਦੁਖ ਹੋਈ ਜਨ ਮੇਜੈ ਗੁਰ ਸ਼ਬਦ ਨਾ ਜਾਣਿਆ ਕਿਉ ਸੁਖ ਪਾਵੈ ਭਰਮ ਭੁਲਾਨਿਆ ਇੱਕ ਤਿਲ ਭੂਲੇ ਬਾਹਰ ਪਛਤਾਨਿਆ ਕੰਸ ਕੇ ਸਚਾ ਡੂਰ ਨ ਕੋਈ RAM ਨਾ ਚੀਨਿਆ ਆਪਣੀ ਪਤ ਖੋਈ ਬੇਨ ਜਗਦੀਸ਼ ਨਾ ਰੱਖੈ ਕੋਈ ਬਿਨ ਗੁਰ ਗਰਬ ਨ ਮੇਟਿਆ ਜਾਏ ਗੁਰ ਮਤ ਧਰਮ ਧੀਰਜ ਹਰਨਾਇ ਨਾਨਕ ਨਾਮ ਮਿਲੈ ਗੁਣ ਗਾਏ ਗਾਉੜੀ ਮਹੱਲਾ ਪਹਿਲਾ ਚੋਆ ਚੰਦਨ ਅੰਕ ਚੜਾਵੋ ਪਾਟ ਪਟੰਬਰ ਪਹਿਰ ਹਡਾਵੋ ਬਿਨ ਹਰ ਨਾਮ ਕਹਾਂ ਸੁਖ ਪਾਵੋ ਕਿਆ ਪਹਿਰ ਕਿਆ ਓੜ ਦਿਖਾਵੋ ਬਿਨ ਜਗਦੀਸ ਕਹਾਂ ਸੁਖ ਪਾਵੋ ਰਹਾਵੋ ਕਾਨੇ ਕੁੰਡਲ ਗਲ ਮੋਤੀਆਂ ਨੀ ਮਾਲਾ ਲਾਲ ਨਿਹਾਲੀ ਫੂਲ ਗੋਲਾਲਾ ਬਿਨ ਜਗਦੀਸ਼ ਕਹਾਂ ਸੁਖ ਭਾਲਾ ਨੈਣ ਸਲੋਨੀ ਸੁੰਦਰ ਨਾਰੀ ਹੋੜ ਸੀ ਗਾਰ ਕਰੈ ਅਤ ਪਿਆਰੀ ਬਿਨ ਜਗਦੀਸ਼ ਭਜੇ ਨਿਤ ਖਵਾਰੀ ਦਰ ਘਰ ਮਹਿਲਾ ਸੇ ਜ ਸੁਖ ਖਾਲੀ ਦਰ ਘਰ ਮਹਿਲਾ ਸੇ ਜ ਸੁਖ ਖਾਲੀ ਅਹਨ ਸਫੂਲ ਵਿਛਾਵੇ ਮਾਲੀ ਬਿਨ ਹਰ ਨਾਮ ਸੋ ਦੇਹ ਦੁਖ ਖਾਲੀ ਹੈ ਵਰਗੈ ਵਰਨੇ ਜੇ ਵਾਜੇ ਲਸਕਰ ਨੇਬ ਖਵਾਸੀ ਪਾਜੇ ਬਿਨ ਜਗਦੀਸ਼ ਝੂਠੇ ਦਿਵਾਜੇ ਸਿੱਧ ਕਹਾਵੋ ਰਿੱਧ ਸਿੱਧ ਬੁਲਾਵ ਤਾਜ ਕੁਲ ਹੈ ਸਿਰ ਛਤਰ ਬਨਾਵ ਬਿਨ ਜਗਦੀਸ਼ ਕਹਾਂ ਸੱਚ ਪਾਵੋ ਧਾਨਮਲੂਖ ਕਹਾਵੋ ਰਾਜਾ ਅਬੇ ਤਬੇ ਕੂੜੇ ਹੈ ਪਾਜਾ ਬਿਨ ਗੁਰ ਸ਼ਬਦ ਨਾ ਸਬਰਸ ਕਾਜਾ ਹਉ ਮੈਂ ਮਮਤਾ ਗੁਰ ਸ਼ਬਦ ਵਿਸਾਰੀ ਗੁਰਮਤਿ ਜਾਣਿਆ ਹਿਦੈ ਮੁਰਾਰੀ ਪ੍ਰਣਵਤ ਨਾਨਕ ਸਰਣ ਤੁਮਾਰੀ ਗਾਉੜੀ ਮਹੱਲਾ ਪਹਿਲਾ ਸੇਵਾ ਏਕ ਨ ਜਾਣਸ ਅਵਰੇ ਪਰ ਪੰਜ ਵਿਆਹ ਤਿਆਗੈ ਕਵਰੇ ਪਾਏ ਮਿਲੈ ਸਚ ਸਾਚੈ ਸਚ ਰੇ ਐਸਾ ਆਰਾਮ ਭਗਤ ਜਨ ਹੋਈ ਹਰ ਗੁਣ ਗਾਏ ਮਿਲੈ ਮਲ ਧੋਈ ਰਹਾਉ ਉੰਦੋ ਕਵਲ ਸਗਲ ਸੰਸਾਰੈ ਦੁਰਮਤ ਅਗਨ ਜਗਤ ਪਰ ਜਾਰੈ ਸੋ ਉਬਰੈ ਗੁਰ ਸ਼ਬਦ ਵਿਚਾਰੈ ਪ੍ਰਹਿੰਗ ਪਤੰਕ ਕੁੰਚਰ ਅਰਮੀਨਾ ਪੜਹਿੰਗ ਪਤੰਗ ਕੁੰਚਰ ਅਰਮੀਨਾ ਮਿਰਗ ਮਰੈ ਸਹ ਆਪਣਾ ਕੀਨਾ ਤ੍ਰਿਸਨਾ ਰਾਚ ਤਤ ਨਹੀਂ ਬੀਨਾ ਕਾਮ ਚਿਤ ਕਾਮਣ ਹਿਤਕਾਰੀ ਕਾਮ ਚਿਤ ਕਾਮਣ ਹਿਤਕਾਰੀ ਕ੍ਰੋਧ ਵਿਨਾਸੈ ਸਗਲ ਵਿਕਾਰੀ ਪਤ ਮਤ ਖੋਵਹਿ ਨਾਮ ਵਿਸਾਰੀ ਪਰ ਘਰ ਚੀਤ ਮਨ ਮੁਖ ਡੋਲਾਏ ਗੱਲ ਜੇਵਰੀ ਤੰਦੈ ਲਪਟਾਏ ਗੁਰਮੁਖ ਝੂਟਸ ਹਰ ਗੁਣ ਗਾਏ ਜਿਉ ਤਨ ਵਿਦਵਾ ਪਰ ਕਉ ਦੇਈ ਕਾਮ-ਦਾਮ ਚਿਤ ਪਰ ਵਸਸੀ ਬਿਨ ਪਰ ਤ੍ਰਿਪਤ ਨ ਕਬ ਹੂੰ ਹੋਈ ਪੜ ਪੜ ਪੋਥੀ ਸਿਮਰਤ ਪਾਠਾ ਵੇਦ ਪੁਰਾਣ ਪੜੈ ਸੁਣ ਠਾਟਾ ਬਿਨ ਰਸ ਰਾਤੇ ਮਨ ਬਹੁ ਨਾਟਾ ਜਿਉ ਚਾਤਰਿਕ ਜਲ ਪ੍ਰੇਮ ਪਿਆਸਾ ਜਿਉ ਮੀਨਾ ਜਲ ਮਾਹੀ ਉਲਾਸਾ ਨਾਨਕ ਹਰ ਰਸ ਪੀ ਤ੍ਰਿਪਤਾਸਾ ਗਾਉੜੀ ਮਹੱਲਾ ਪਹਿਲਾ ਫਟ ਕਰ ਮਰੈ ਨਾ ਲੇਖੈ ਪਾਵੇ ਵੇਸ ਕਰੈ ਬਹੁ ਭਸਮ ਲਗਾਵੇ ਨਾਮ ਬਿਸਾਰ ਬਹੁ ਰ ਪਛਤਾਵੇ ਤੂੰ ਮਨ ਹਰ ਜਿਉ ਤੂੰ ਮਨ ਸੁਖ ਨਾਮ ਵਿਸਾਰ ਸਹ ਜਮ ਦੁਖ ਰਹਾਉ ਚੋਆ ਚੰਦਨ ਅਗਰ ਕਪੂਰ ਮਾਇਆ ਮਗਨ ਪਰਮ ਪਦ ਦੂਰ ਨਾਮ ਵਿਸਾਰੈ ਸਭ ਕੂੜੋ ਕੂਰ ਨੇਜੇ ਵਾਜੇ ਤਖਤ ਸਲਾਮ ਅਦ ਕੀ ਤ੍ਰਿਸਨਾ ਵਿਆਹ ਪੈ ਕਾਮ ਬਿਨ ਹਰ ਜਾਚੇ ਭਗਤ ਨਾ ਨਾਮ ਵਾਦ ਅਹੰਕਾਰ ਨਾਹੀ ਪ੍ਰਭ ਮੇਲਾ ਵਾਦ ਅਹੰਕਾਰ ਨਾਹੀ ਪ੍ਰਭ ਮੇਲਾ ਮਨ ਦੇ ਪਾਵਹਿ ਨਾਮ ਸੁਹੇਲਾ ਦੂਜੈ ਭਾਏ ਅਗਿਆਨ ਦੋਹੇਲਾ ਬਿਨ ਦਮ ਕੇ ਸੋਦਾ ਨਹੀਂ ਹਾਟ ਬਿਨ ਬੋਹਿਥ ਸਾਗਰ ਨਹੀਂ ਵਾਟ ਬਿਨ ਗੁਰ ਸੇਵੇ ਘਾਟੇ ਘਾਟ ਤਿਸ ਕਉ ਵਾਹ ਵਾਹ ਜੇ ਬਾਟ ਦਿਖਾਵੇ ਤਿਸ ਕਉ ਵਾਹ ਵਾਹ ਜੇ ਸ਼ਬਦ ਸੁਣਾਵੇ ਤਿਸ ਕਉ ਵਾਹ ਵਾਹ ਜੇ ਮੇਲ ਮਿਲਾਵੇ ਵਾਹ ਵਾਹ ਤਿਸ ਕਉ ਜਿਸ ਕਾ ਇਹੋ ਜਿਓ ਗੁਰ ਸ਼ਬਦ ਦੀ ਮਾਥੇ ਅੰਮ੍ਰਿਤ ਪੀਓ ਨਾਮ ਵਡਾਈ ਤੁਧ ਪਾਣੈ ਦਿਓ ਨਾਮ ਬਿਨਾ ਕਿਉ ਜੀਵਾ ਮਾਏ ਨਾਮ ਬਿਨਾ ਕਿਉ ਜੀਵਾ ਮਾਏ ਅਨ ਦਿਨ ਜਪਤ ਰਹੋ ਤੇਰੀ ਸਰਣਾਏ ਨਾਨਕ ਨਾਮ ਰਤੇ ਪਥ ਪਾਏ ਗਾਉੜੀ ਮਹੱਲਾ ਪਹਿਲਾ ਹਉ ਮੈਂ ਕਰਤ ਭੇਖੀ ਨਹੀਂ ਜਾਣਿਆ ਗੁਰਮੁਖ ਭਗਤ ਵਿਰਲੇ ਮਨ ਮਾਨਿਆ ਹਉ ਹਉ ਕਰਤ ਨਹੀਂ ਸੱਚ ਪਾਈਐ ਹਉ ਮੈਂ ਜਾਏ ਪਰਮ ਪਦ ਪਾਈਐ ਰਹਾਉ ਹਉ ਮੈਂ ਕਰ ਰਾਜੇ ਬਹੁਤਾ ਵਹਿ ਹਾਉ ਮੈਂ ਖਪ ਹੈ ਜਨਮ ਮਰ ਆਵਹਿ ਹਾਉ ਮੈਂ ਨਿਵਰੈ ਗੁਰ ਸ਼ਬਦ ਵਿਚਾਰੈ ਚੰਚਲ ਮਤ ਤਿਆਗੈ ਪੰਜ ਸੰਘਾਰੈ ਅੰਤਰ ਸਾਚ ਸਹਿਜ ਘਰ ਆਵਹਿ ਰਾਜਨ ਜਾਣ ਪਰਮ ਗਤ ਪਾਵਹਿ ਸਚ ਕਰਣੀ ਗੁਰ ਭਰਮ ਚੁਕਾਵੈ ਨਿਰਭਉ ਕੈ ਘਰ 따ੜੀ ਲਾਵੈ ਹਾਉ ਹਉ ਕਰ ਮਰਣਾ ਕਿਆ ਪਾਵੈ ਪੂਰਾ ਗੁਰ ਭੇਟੇ ਸੋ ਝਗਰ ਚੁਕਾਵੇ ਜੇਤੀ ਹੈ ਤੇਤੀ ਕਿਹੋ ਨਾਹੀ ਗੁਰਮੁਖ ਗਿਆਨ ਭੇਟ ਗੁਣ ਗਾਹੀ ਹਉ ਮੈਂ ਬੰਦਨ ਬੰਦ ਪਵਾਵੇ ਨਾਨਕ RAM ਭਗਤ ਸੁਖ ਪਾਵੇ ਗਾਉੜੀ ਮਹੱਲਾ ਪਹਿਲਾ ਪ੍ਰਥਮੇ ਬ੍ਰਹਮਾ ਕਾਲੈ ਘਰ ਆਇਆ ਬ੍ਰਹਮ ਕਮਲ ਪੈ ਆਲ ਨਾ ਪਾਇਆ ਆਗਿਆ ਨਹੀਂ ਲੀਨੀ ਭਰਮ ਭੁਲਾਇਆ ਜੋ ਉਪਜੈ ਸੋ ਕਾਲ ਸੰਘਾਰਿਆ ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ ਰਹਾਉ ਮਾਇਆ ਮੋਹ ਦੇਵੀ ਸਭ ਦੇਵਾ ਕਾਲ ਨਾ ਛੋੜੈ ਬਿਨ ਗੁਰ ਕੀ ਸੇਵਾ ਓਹ ਅਬੈਨਾਸੀ ਅੱਲਾ ਖਾ ਭੇਵਾ ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ ਨਾਮ ਮੋਹ ਭੂਲੇ ਜਮ ਕਾ ਦੁਖ ਸਹਿਣਾ ਮੈਂ ਧਰ ਨਾਮ ਜਿਉ ਰਾਖੋ ਰਹਿਣਾ ਚੌਧਰੀ ਰਾਜੇ ਨਹੀਂ ਕਿਸੈ ਮੁਕਾਮ ਸਾਹ ਮਰਹਿ ਸੰਚਹਿ ਮਾਇਆ ਧਾਮ ਮੈਂ ਧਨ ਦੀਜੈ ਹਰ ਅੰਮ੍ਰਿਤ ਨਾਮ ਰਈਤ ਮਹਿਰ ਮੁਕੱਦਮ ਸਿਕਦਾਰ ਹੈ ਨਹਿ ਚਲ ਕੋਇ ਨਾ ਦਿਸੈ ਸੰਸਾਰ ਆਫਾਰੇ ਓ ਕਾਲ ਕੂੜ ਸਿਰ ਮਾਰੇ ਨਹਿ ਚਲ ਏਕ ਸੱਚਾ ਸੱਚ ਸੋਈ ਜਿਨ ਕਰ ਸਾਜੀ ਤਿਨ ਹੈ ਸਭ ਗੋਈ ਓਹ ਗੁਰਮੁਖ ਜਾਪੈ ਤਾਂ ਪਤ ਹੋਈ ਕਾਜੀ ਸੇਖ ਭੇਖ ਫਕੀਰਾ ਵੱਡੇ ਕਹਾਵਹਿ ਹਮੈ ਤਨ ਪੀਰਾ ਕਾਲ ਨਾ ਛੋੜੈ ਬਿਨ ਸਤ ਗੁਰ ਕੀ ਧੀਰਾ ਕਾਲ ਜਾਲ ਜਿਹਵਾ ਅਰਨੇਣੀ ਕਾਨੀ ਕਾਲ ਸੁਣੈ ਬਖ ਬੈਣੀ ਬਿਨ ਸ਼ਬਦ ਮੂਠੇ ਦਿਨ ਰਹਿਣੀ ਹਿਰਦੈ ਸਾਚ ਵਸੈ ਹਰਿ ਨਾਏ ਕਾਲ ਨਾ ਜੋਹ ਸਕੈ ਗੁਣ ਗਾਏ ਨਾਨਕ ਗੁਰਮੁਖ ਸ਼ਬਦ ਸਮਾਏ ਗਾਉੜੀ ਮਹੱਲਾ ਪਹਿਲਾ ਬੋਲੈ ਸਾਚ ਮਿਥਿਆ ਨਹੀਂ ਰਾਈ ਚਲੈ ਗੁਰਮੁਖ ਹੁਕਮ ਰਜਾਈ ਰਹੈ ਅਤੀਤ ਸੱਚੇ ਸਰਣਾਈ ਸੱਚ ਘਰ ਬੈਸੈ ਕਾਲ ਨਾ ਜੋ ਹੈ ਮਨ ਮੁਖ ਕਉ ਆਬਤ ਜਾਬਤ ਦੁਖ ਮੋਹ ਹੈ ਰਹਾਉ ਆਪਿਓ ਪਿਓ ਅਕਥ ਕਥ ਰਹੀ ਹੈ ਨਿਜ ਘਰ ਬੈਸ ਸਹਜ ਘਰ ਲਹੀ ਹੈ ਹਰ ਰਸ ਮਾਤੇ ਇਹੋ ਸੁਖ ਕਹੀ ਹੈ ਗੁਰਮਤਿ ਚਾਲ ਨਹਿ ਚਲ ਨਹੀਂ ਡੋਲੇ ਗੁਰਮਤਿ ਸਾਚ ਸਹਜ ਹਰ ਬੋਲੇ ਪੀਵੈ ਅੰਮ੍ਰਿਤ ਤਤ ਵਿਰੁਲੇ ਸਤਿਗੁਰ ਦੇਖਿਆ ਦੀਖਿਆ ਲੀਨੀ ਮਨ ਤਨ ਅਰਪਿਓ ਅੰਤਰ ਗਤ ਕੀਨੀ ਗਤਮਿਤ ਪਾਈ ਆਤਮ ਚੀਨੀ ਭੋਜਨ ਨਾਮ ਨਿਰੰਜਨ ਸਾਰ ਪਰਮ ਹੰਸ ਸੱਚ ਜੋਤ ਅਪਾਰ ਜਹ ਦੇਖੋ ਤਹ ਏਕੰਕਾਰ ਰਹਿ ਨਿਰਾਲਮ ਏਕਾ ਸਚ ਕਰਣੀ ਰਹਿ ਨਿਰਾਲਮ ਏਕਾ ਸੱਚ ਕਰਨੀ ਪਰਮ ਪਦ ਪਾਇਆ ਸੇਵਾ ਗੁਰ ਚਰਣੀ ਮਨ ਤੇ ਮਨ ਮਾਨਿਆ ਚੂਕੈ ਅਹੰ ਭ੍ਰਮਣੀ ਮਨ ਤੇ ਮਨ ਮਾਨਿਆ ਚੂਕੀ ਅਹੰ ਭ੍ਰਮਣੀ ਇਨ ਬਿਦ ਕੌਣ ਕੌਣ ਨਹੀਂ ਤਾਰਿਆ ਹਰ ਜਸ ਸੰਤ ਭਗਤ ਨਿਸ ਤਾਰਿਆ ਰਬ ਪਾਏ ਹਮ ਅਵਰ ਨਾ ਭਾਰਿਆ ਸਾਚ ਮਹਿਲ ਗੁਰ ਅਲਖ ਲਖਾਇਆ ਨਿਹਚਲ ਮਹਿਲ ਨਹੀਂ ਛਾਇਆ ਮਾਇਆ ਸਾਚ ਸੰਤੋਖੇ ਭਰਮ ਚੁਕਾਇਆ ਜਿਨ ਕੈ ਮਨ ਵਸਿਆ ਸਚ ਸੋਈ ਤਿਨ ਕੀ ਸੰਗਤ ਗੁਰਮੁਖ ਹੋਈ ਨਾਨਕ ਸਾਚ ਨਾਮ ਮਲ ਕੋਈ ਗਵੜੀ ਮਹੱਲਾ ਪਹਿਲਾ RAM ਨਾਮ ਚਿਤਰਾ ਪੈ ਜਾਕਾ ਉਪਜੰਪ ਦਰਸ਼ਨ ਕੀਜੈ ਕਾਕਾ RAM ਨਾ ਜਪੋ ਅਭਾਗਤ ਮਾਰਾ ਜੁਗ ਜੁਗ ਦਾਤਾ ਪ੍ਰਭ RAM ਹਮਾਰਾ ਰਹਾਉ ਗੁਰਮਤ RAM ਜਪੈ ਜਨ ਪੂਰਾ ਤਿਤ ਘਟ ਅਨਹਤ ਬਾਜੇ ਤੂਰਾ ਸੋ ਜਨ ਜੋ ਜਨ RAM ਭਗਤ ਹਰ ਪਿਆਰ ਸੇ ਪ੍ਰਭ ਰਾਖੇ ਕਿਰਪਾ ਧਾਰ ਜਿਨ ਕਾ ਹਿਰਦੈ ਹਰ ਹਰ ਸੋਈ ਤਨ ਕਾ ਦਰਸ ਪਰਸ ਸੁਖ ਹੋਈ ਸਰਬ ਜੀਆਂ ਮਹਿ ਏਕੋ ਰਵੈ ਮਨ ਮੁਖ ਅਹੰਕਾਰੀ ਫਿਰ ਜੋਨੀ ਭਵੈ ਮਨ ਮੁਖ ਅਹੰਕਾਰੀ ਫਿਰ ਜੋਨੀ ਭਵੈ ਸੋ ਬੂਜੈ ਜੋ ਸਤਗੁਰ ਪਾਏ ਹਉ ਮੈਂ ਮਾਰੇ ਗੁਰ ਸ਼ਬਦੇ ਪਾਏ ਹਉ ਮੈਂ ਮਾਰੇ ਗੁਰ ਸ਼ਬਦੇ ਪਾਏ ਅਰਧ ਉਰਧ ਕੀ ਸੰਧ ਕਿਉ ਜਾਣੈ ਗੁਰਮੁਖ ਸੰਦ ਮਿਲੇ ਮਨ ਮਾਨੈ ਹਮ ਪਾਪੀ ਨਿਰਗੁਣ ਕਉ ਗੁਣ ਕਰਿਐ ਪ੍ਰਭ ਹੋਏ ਦਇਆਲ ਨਾਨਕ ਜਨ ਤਰੀਐ ਹਮ ਪਾਪੀ ਨਿਰਗੁਣ ਕਉ ਗੁਣ ਕਰਿਐ ਪ੍ਰਭ ਹੋਏ ਦਇਆਲ ਨਾਨਕ ਜਨ ਤਰੀਐ ਸੋ ਲਹਿ ਅਸ਼ਟ ਪਦਿਆ ਗਵਰੇਰੀ ਗੌੜੀ ਕੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ